ਟਰੈਫਿਕ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਢੀਂਡਸਾ, ਜੋ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਿਕ ਜੀ, ਡੀਐਸਪੀ ਟਰੈਫਿਕ ਸਰਦਾਰ ਮਨਜੀਤ ਸਿੰਘ, ਉਹਨਾਂ ਦੀ ਯੋਗ ਅਗਵਾਈ ਵਿੱਚ ਟਰੈਫਿਕ ਪੁਲਿਸ ਵੱਲੋਂ ਪਿਛਲੇ ਦਿਨਾਂ ਵਿੱਚ ਬੂਟੇ ਵੰਡਣ ਦੀ ਜਿਹੜੀ ਸੇਵਾ ਭਾਵਨਾ ਦੇ ਹਿਸਾਬ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜੋ ਹੁਣ ਅੱਜ ਦੇ ਮਿਲਾ ਕੇ ਕੁੱਲ ਕਰੀਬ ਟਰੈਫਿਕ ਪੁਲਿਸ ਵੱਲੋਂ 1500 ਦੇ ਕਰੀਬ ਬੂਟੇ ਜਿਹੜੇ ਵੰਡੇ ਜਾ ਚੁੱਕੇ ਹੈ, ਜੋ ਬਰਨਾਲਾ ਬਲੱਡ ਡੋਨਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ, ਜੋ 500 ਦੇ ਕਰੀਬ ਹੈ ਅੱਜ ਵੀ ਜਿਹੜੇ ਸੰਘਣੀ ਛਾਂ ਵਾਲੇ ਵੱਡੇ ਰੁੱਖ ਬੂਟੇ ਹੈ, ਉਹ ਵੰਡੇ ਗਏ ਨੇ।
ਸਰ, ਆਮ ਪਬਲਿਕ ਨੂੰ ਕੀ ਕਹੋਗੇ? ਲਗਾਤਾਰ ਬੂਟੇ ਵੰਡੇ ਜਾ ਰਹੇ ਆ, ਉਹਦੀ ਕੇਅਰ ਦੇ ਬਾਰੇ ਕਿਵੇਂ ਕੀ ਕਹੋਗੇ ਜੀ?
ਅਸੀਂ ਦੇਖੋ, ਆਪਾਂ ਨੂੰ ਜਿਵੇਂ ਕਿ ਪੰਜਾਬ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਆਪਣੇ ਵਾਤਾਵਰਨ ਦਾ ਤੇ ਧਰਤੀ ਦਾ, ਪਾਣੀ ਦਾ, ਹਰ ਚੀਜ਼ ਦਾ ਬੜਾ ਮਹੱਤਵਪੂਰਨ ਯੋਗਦਾਨ ਹੈ। ਆਪਣਾ ਜਿਹੜਾ ਸਭ ਦਾ ਸਰੀਰ ਹੈ, ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਕੁਦਰਤ ਨੇ ਸਾਨੂੰ ਇਹੀ ਖੁਰਾਕ ਮਿਲਦੀ ਹੈ, ਆਕਸੀਜਨ ਚੋਂ ਸਾਹ ਲੈਂਦੇ ਹਾਂ, ਆਕਸੀਜਨ ਨਾਲ ਹੀ ਸਾਡਾ ਜੀਵਨ ਹੈ, ਵਾਤਾਵਰਨ ਸ਼ੁੱਧ ਹੁੰਦਾ, ਪੋਲਿਊਸ਼ਨ ਤੋਂ ਛੁਟਕਾਰਾ ਮਿਲਦਾ ਹੈ। ਤਾਂ ਇਸ ਕਰਕੇ ਇਹੀ ਅਸੀਂ ਸੁਨੇਹਾ ਦਿੰਦੇ ਹਾਂ, ਜਿਹੜੇ ਵੱਧ ਤੋਂ ਵੱਧ ਰੁੱਖ ਲਾਉਣੇ ਤਾਂ ਹੈ ਹੀ ਹੈ, ਅਸੀਂ ਵੀ ਵੰਡ ਰਹੇ ਹਾਂ, ਸਹਿਯੋਗ ਦੇ ਰਹੇ ਹਾਂ, ਹੋਰ ਵੀ ਬੜੀਆਂ ਸੰਸਥਾਵਾਂ ਜਿਹੜੇ ਇਹੋ ਜਿਹੇ ਉਪਰਾਲੇ ਕਰਦੀਆਂ, ਜਿਨ੍ਹਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਰ ਇਹਨਾਂ ਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ, ਜੋ ਕਿ ਕੋਈ ਅਵਾਰਾ ਪਸ਼ੂ ਹੈ, ਹੋਰ ਹੈ, ਉਹਨਾਂ ਤੋਂ ਵੀ ਹਰ ਇੱਕ ਨੂੰ ਆਪਣੀ ਡਿਊਟੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਵੀ ਜੇ ਕੋਈ ਬੂਟਾ ਪੌਦਾ ਲੱਗਿਆ, ਉਹ ਜ਼ਰੂਰ ਆਪਣੇ ਰੁੱਖ ਛਾਂ ਦੇਣ ਤੱਕ ਮੁਕਾਮ ਤੱਕ ਪਹੁੰਚੇ, ਤਾਂ ਕਿ ਕਈ ਤਾਂ ਆਪਾਂ ਬੂਟਿਆਂ ਦੀ ਦੇਖੀ ਹੈ ਵੀ ਉਮਰ ਹੈ 100 100, 200 ਸਾਲ ਵੀ ਹੈ, ਪਿੱਪਲ, ਬੋਹੜ, ਜੰਡ, ਇਹ ਟਾਹਲੀ, ਇਹੋ ਜਿਹੇ ਬੂਟੇ ਨੇ ਜਿਹੜੇ ਮਤਲਬ ਆਪਣੇ ਕਈ ਪੀੜ੍ਹੀਆਂ ਨੂੰ, ਆਪਣੇ ਪੁਰਖਿਆਂ ਨੂੰ ਵੀ, ਅੱਗੇ ਵੀ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇ। ਇਸ ਲਈ ਇਹਨਾਂ ਦੀ ਸਾਂਭ ਸੰਭਾਲ ਆਪਣੀ ਸਿਹਤ ਜਿੰਨੀ ਜ਼ਰੂਰੀ ਹੈ। ਟਰੈਫਿਕ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਢੀਂਡਸਾ, ਜੋ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਿਕ ਜੀ, ਡੀਐਸਪੀ ਟਰੈਫਿਕ ਸਰਦਾਰ ਮਨਜੀਤ ਸਿੰਘ, ਉਹਨਾਂ ਦੀ ਯੋਗ ਅਗਵਾਈ ਵਿੱਚ ਟਰੈਫਿਕ ਪੁਲਿਸ ਵੱਲੋਂ ਪਿਛਲੇ ਦਿਨਾਂ ਵਿੱਚ ਬੂਟੇ ਵੰਡਣ ਦੀ ਜਿਹੜੀ ਸੇਵਾ ਭਾਵਨਾ ਦੇ ਹਿਸਾਬ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜੋ ਹੁਣ ਅੱਜ ਦੇ ਮਿਲਾ ਕੇ ਕੁੱਲ ਕਰੀਬ ਟਰੈਫਿਕ ਪੁਲਿਸ ਵੱਲੋਂ 1500 ਦੇ ਕਰੀਬ ਬੂਟੇ ਜਿਹੜੇ ਵੰਡੇ ਜਾ ਚੁੱਕੇ ਹੈ, ਜੋ ਬਰਨਾਲਾ ਬਲੱਡ ਡੋਨਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ, ਜੋ 500 ਦੇ ਕਰੀਬ ਹੈ ਅੱਜ ਵੀ ਜਿਹੜੇ ਸੰਘਣੀ ਛਾਂ ਵਾਲੇ ਵੱਡੇ ਰੁੱਖ ਬੂਟੇ ਹੈ, ਉਹ ਵੰਡੇ ਗਏ ਨੇ।
ਸਰ, ਆਮ ਪਬਲਿਕ ਨੂੰ ਕੀ ਕਹੋਗੇ? ਲਗਾਤਾਰ ਬੂਟੇ ਵੰਡੇ ਜਾ ਰਹੇ ਆ, ਉਹਦੀ ਕੇਅਰ ਦੇ ਬਾਰੇ ਕਿਵੇਂ ਕੀ ਕਹੋਗੇ ਜੀ?
ਅਸੀਂ ਦੇਖੋ, ਆਪਾਂ ਨੂੰ ਜਿਵੇਂ ਕਿ ਪੰਜਾਬ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਣੇ ਵਾਤਾਵਰਨ ਦਾ ਤੇ ਧਰਤੀ ਦਾ, ਪਾਣੀ ਦਾ, ਹਰ ਚੀਜ਼ ਦਾ ਬੜਾ ਮਹੱਤਵਪੂਰਨ ਯੋਗਦਾਨ ਹੈ। ਆਪਣਾ ਜਿਹੜਾ ਸਭ ਦਾ ਸਰੀਰ ਹੈ, ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਕੁਦਰਤ ਨੇ ਸਾਨੂੰ ਇਹੀ ਖੁਰਾਕ ਮਿਲਦੀ ਹੈ, ਆਕਸੀਜਨ ਚੋਂ ਸਾਹ ਲੈਂਦੇ ਹਾਂ, ਆਕਸੀਜਨ ਨਾਲ ਹੀ ਸਾਡਾ ਜੀਵਨ ਹੈ, ਵਾਤਾਵਰਨ ਸ਼ੁੱਧ ਹੁੰਦਾ, ਪੋਲਿਊਸ਼ਨ ਤੋਂ ਛੁਟਕਾਰਾ ਮਿਲਦਾ ਹੈ। ਤਾਂ ਇਸ ਕਰਕੇ ਇਹੀ ਅਸੀਂ ਸੁਨੇਹਾ ਦਿੰਦੇ ਹਾਂ, ਜਿਹੜੇ ਵੱਧ ਤੋਂ ਵੱਧ ਰੁੱਖ ਲਾਉਣੇ ਤਾਂ ਹੈ ਹੀ ਹੈ, ਅਸੀਂ ਵੀ ਵੰਡ ਰਹੇ ਹਾਂ, ਸਹਿਯੋਗ ਦੇ ਰਹੇ ਹਾਂ, ਹੋਰ ਵੀ ਬੜੀਆਂ ਸੰਸਥਾਵਾਂ ਜਿਹੜੇ ਇਹੋ ਜਿਹੇ ਉਪਰਾਲੇ ਕਰਦੀਆਂ, ਜਿਨ੍ਹਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਰ ਇਹਨਾਂ ਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ, ਜੋ ਕਿ ਕੋਈ ਅਵਾਰਾ ਪਸ਼ੂ ਹੈ, ਹੋਰ ਹੈ, ਉਹਨਾਂ ਤੋਂ ਵੀ ਹਰ ਇੱਕ ਨੂੰ ਆਪਣੀ ਡਿਊਟੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਵੀ ਜੇ ਕੋਈ ਬੂਟਾ ਪੌਦਾ ਲੱਗਿਆ, ਉਹ ਜ਼ਰੂਰ ਆਪਣੇ ਰੁੱਖ ਛਾਂ ਦੇਣ ਤੱਕ, ਮੁਕਾਮ ਤੱਕ ਪਹੁੰਚੇ, ਤਾਂ ਕਿ ਕਈ ਤਾਂ ਆਪਾਂ ਬੂਟਿਆਂ ਦੀ ਦੇਖੀ ਹੈ ਵੀ ਉਮਰ ਹੈ 100-100, 2-2 ਸਾਲ ਵੀ ਹੈ, ਪਿੱਪਲ, ਬੋਹੜ, ਜੰਡ, ਇਹ ਟਾਹਲੀ, ਇਹੋ ਜਿਹੇ ਬੂਟੇ ਨੇ ਜਿਹੜੇ ਮਤਲਬ ਆਪਣੇ ਕਈ ਪੀੜ੍ਹੀਆਂ ਨੂੰ, ਆਪਣੇ ਪੁਰਖਿਆਂ ਨੂੰ ਵੀ, ਅੱਗੇ ਵੀ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇ। ਇਸ ਲਈ ਇਹਨਾਂ ਦੀ ਸਾਂਭ ਸੰਭਾਲ ਆਪਣੀ ਸਿਹਤ ਜਿੰਨੀ ਜ਼ਰੂਰੀ ਹੈ।